ਹੋਰ ਦਿਖਾਓ ਜੀ, ਆਹ ਕਿਹੜੀ ਬੱਕਰੀ ਆ ਗਈ?
ਇਹ ਵੀਰੇ ਮਹੰਤਾ।
ਮਹੰਤਾ ਹੈ? ਇਹ ਤਾਂ ਬਹੁਤ ਲਾਡ ਕਰਦੀਆਂ ਨੇ ਹੈ।
ਹਾਂ ਹਾਂ, ਰਾਣੀਆਂ ਵਾਂਗ ਰੱਖੀਆਂ ਹੋਈਆਂ ਨੇ ਯਾਰ ਆਪਣੇ।
ਅੱਛਾ, ਇਹ ਗਾਨੀਆਂ ਦਾ ਰਾਜ ਕੀ ਆ ਵੀਰੇ?
ਇਹ ਸੌਂ ਕੇ ਆ ਵੀਰੇ। ਹਾਂ, ਦੁੱਧ ਨਾਲ ਚਾਹੇ ਨਾਈ ਜਾਇਓ।
ਅੱਛੀ ਬੰਦਾ ਹੈ ਲੈ।
ਹਾਂ,
ਅੱਛਾ ਜੀ, ਅੱਛਾ ਪਹਾੜੀ ਬੱਕਰੀ ਨਾ ਪੈਂਦਾ ਸੰਘਰਸ਼ ਆ।
ਇਹ ਪਹਾੜੀ ਆ, ਮਗਰ ਫਿਰਨਾ ਪੈਂਦਾ, ਸੰਘਰਸ਼ ਆ ਵੀਰੇ ਜ਼ਿੰਦਗੀ। ਹਾਂ,
ਕੰਨ ਕੁੰਨ ਦਿਖਾ ਦੇ ਵੀਰੇ ਖੋਲ ਕੇ।
Okay, let's go.
ਲਓ ਵੀ ਮਿੱਤਰੋ, ਅੱਜ ਆਪਾਂ ਆਪਣੇ ਪਿੰਡ ਦੇ ਵਿੱਚ ਕਲੋਨੀਆਂ ਦੇ ਵਿੱਚ ਖੜੇ ਆਂ। ਅੱਜ ਅਸੀਂ ਮਿਲਣ ਆਏਗੇ ਅਮਨੀ ਨੂੰ, ਬੱਕਰੀਆਂ ਵਾਲੇ ਨੂੰ। ਉਹਦੇ ਨਾਲ ਗੱਲਬਾਤ ਕਰ ਦਿਆਂਗੇ ਕੀ ਉਹਦੇ ਕੋਲ ਮਾਲ ਪਸ਼ੂ ਆ, ਕਿਹੜੀ ਕਿਹੜੀ ਨਸਲ ਆ, ਕੀ ਦੁੱਧ ਦਾ ਰੇਟ ਆਗਾ, ਸਭ ਕੁਝ ਉਹਦੇ ਨਾਲ ਗੱਲਬਾਤ ਕਰਾਂਗੇ ਆਪਾਂ। ਉਹਦੇ ਕੋਲ ਕਿਹੜੇ ਕਿਹੜੇ ਜਾਨਵਰ ਨੇਗੇ, ਸਾਰੀ ਗੱਲਬਾਤ ਆਪਾਂ ਦਿਖਾਵਾਂਗੇ ਉਹਦੇ ਜਾਨਵਰ। ਬਾਕੀ ਉਹਦੇ ਨਾਲ ਗੱਲਬਾਤ ਕਰਦੇ ਆਂ। ਆਓ ਮਿਲਦੇ ਆਂ ਅਮਨੀ ਨੂੰ।
ਮੈਂ ਤਾਂ ਆ ਦੇ ਵੀਰੇ ਬੱਕਰੀਆਂ।
ਅਮਨੀ, ਹੋਰ ਕੀ ਹਾਲ ਚਾਲ ਆ ਤੇਰਾ?
ਬਸ ਵਧੀਆ ਵੀਰੇ, ਵਧੀਆ।
ਹੋਰ ਫਿਰ ਅਮਨੀ, ਬਹੁਤ ਦਿਨਾਂ ਤੋਂ ਤੈਨੂੰ ਭਾਲਦੇ ਫਿਰਦੇ ਸੀ, ਅੱਜ ਮੌਕਾ ਮਿਲਿਆ ਤੇਰੇ ਨਾਲ।
ਮੈਂ ਠੀਕ ਬਸ।
ਤੂੰ ਵੀ ਲੱਖੀ ਵਾਂਗੂ ਐਨ ਪੂਰਾ ਉੱਪਰਲੇ ਲੈਵਲ 'ਚ ਹੀ ਰਹਿਣਾ ਹੈ।
ਨਹੀਂ,
ਹਾਂ, ਹੋਰ ਕੀ ਹਾਲ ਚਾਲ ਹੈਗਾ?
ਬਸ ਵਧੀਆ ਵੀਰੇ, ਵਧੀਆ,
ਹੋਰ ਕਿਵੇਂ ਚੱਲਦੇ ਆ ਦਿਨ?
ਐਨ ਵਧੀਆ ਵੀਰੇ।
ਠੀਕ ਆ। ਇਹ ਤਾਂ ਬਹੁਤ ਲਾਡ ਕਰਦੀਆਂ ਨੇ ਹੈ।
ਹਾਂ, ਰਾਣੀਆਂ ਵਾਂਗ ਰੱਖੀਆਂ ਹੋਈਆਂ ਨੇ ਯਾਰ ਆਪਣੇ।
ਅੱਛਾ ਅੱਛਾ, ਠੀਕ ਆ।
ਹੂੰ,
ਲਓ ਵੀ ਮਿੱਤਰੋ, ਹੁਣ ਆਪਾਂ ਆਮਨੀ ਦੇ ਜਾਨਵਰ ਦੇਖਦੇ ਆਂਗੇ। ਪੂਰੇ ਰੀਝ ਨਾਲ ਪਾਲੇ ਹੋਏ ਨੇਗੇ। ਤੁਸੀਂ ਦੇਖਿਆ ਪਹਿਲਾਂ ਬਹੁਤ ਲਾਡ ਕਰਦੇ ਨੇ ਆਮਨੀ ਦੇ ਨਾਲ। ਹੁਣ ਦੇਖਦੇ ਹਾਂ ਜਾਨਵਰ। ਹੁਣ ਕਿਹੜਾ ਦਿਖਾਉਣਾ ਚਾਹੋਗੇ ਤੁਸੀਂ ਜਾਨਵਰ ਪਹਿਲਾਂ?
ਬੱਕਰੇ ਤੋਂ ਹੀ ਕਰ ਲੈਂਦੇ ਆ ਵੀਰੇ ਸਟਾਰਟ।
ਬੱਕਰੇ ਸਟਾਰਟ ਕਰ ਲਓ ਫਿਰ, ਲਿਆਓ ਫੜ ਕੇ ਉਰੀ। ਦੇਖਦੇ ਆਂਗੇ ਆਮਨੀ ਦੇ ਜਾਨਵਰ। ਗਾਨੀਆਂ ਗੁੰਨੀਆਂ ਅੱਜ ਪੂਰੀਆਂ ਸ਼ਿੰਗਾਰ ਕੇ ਲਿਆਇਆ ਹੈਗਾ ਜਾਨਵਰ।
ਉਹ ਪੰਜ ਚਾਰ ਕੇ ਪਈਆਂ ਸੀ ਬਾਹਰ, ਉਹੀ ਪਾ ਕੇ ਲਿਆਏ ਆ।
ਅੱਛਾ, ਹਾਂ ਜੀ, ਦੱਸੋ ਇਹਦੇ ਬਾਰੇ।
ਦੋ ਦੰਦ ਆ ਵੀਰੇ ਹਲੇ ਬੱਚਾ।
ਦੋ ਦੰਦ ਦਾ ਖੋਲ ਕੇ ਦਿਖਾ ਦੋ ਮੂੰਹ।
ਹਾਂ,
ਦੇਖ ਲਓ ਬਾਈ, ਦੋ ਦੰਦ ਬੱਕਰਾ ਹਲੇ। ਹਾਈਟ ਦੇਖ ਲਓ ਇਹਦਾ, ਵਜਨ ਬਾਕੀ ਹਨਾ। ਕਿਵੇਂ ਹੈਗਾ ਇਹ?
ਜਿਹਨੇ ਰਿਜ਼ਲਟ ਦੇਖ ਲਿਆ ਵੀਰੇ, ਘਰੇ ਨੇ ਬੱਚੇ ਇਹਦੇ।
ਹੂੰ, ਅੱਛਾ,
ਇੱਕ ਬੱਚਾ ਉਹ ਫਿਰਦਾ ਵੀਰੇ, ਉਹ ਡੱਬਾ ਵਾ, ਉਹਦੀ ਮਾਂ ਡੱਬੀ ਸੀ।
ਇਹ ਕਾਹਦੇ ਤੇ ਮਾਰਦਾ ਗਾ? ਆਪਦੇ ਤੇ ਮਾਰਦਾ ਕਿ ਬੱਕਰੀ ਤੇ?
ਇਹ ਵੀਰੇ ਬੱਕਰੀ ਦੇ ਡਿਪੈਂਡ ਹੁੰਦਾ।
ਅੱਛਾ,
ਹਾਂ, ਵਿੱਚ ਬੱਕਰੀਆਂ ਨੇ ਵੀਰੇ ਬੋਕ ਤੇ ਮਾਰਦੀਆਂ ਨੇ ਬੱਚੇ, ਵਿੱਚ ਬੱਕਰੀਆਂ ਆਪਦੇ ਤੇ ਲੈ ਜਾਂਦੀਆਂ ਨੇ ਖਿੱਚ ਕੇ।
ਹੂੰ ਹੂੰ,
ਇਹ ਯਾਨੀ ਕਿ ਬੱਕਰੀ ਦੇ ਡਿਪੈਂਡ ਆ।
ਓਕੇ।
ਹੂੰ,
ਵਧੀਆ ਜਾਨਵਰ ਤੁਸੀਂ ਦੇਖ ਸਕਦੇ ਹੋਗੇ ਬੱਕਰਾ। ਇਹ ਬਰੀਡਿੰਗ ਵਾਸਤੇ ਹੀ ਰੱਖਿਆ ਹੋਇਆਗਾ।
ਇਹ ਬਰੀਡਿੰਗ ਵਾਸਤੇ ਹੀ ਆ ਵੀਰੇ।
ਹੁਣ ਸਾਰੀਆਂ ਬੱਕਰੀਆਂ ਇਹ ਤੋਂ ਹੀ ਕ੍ਰਾਸ ਕਰਾਉਣੇ ਹੋਗੇ?
ਨਹੀਂ, ਇਹ ਹਾਲੇ ਛੱਡਿਆ ਨਹੀਂ ਵੀਰੇ, ਇੱਕ ਦੋ ਬੱਕਰੀਆਂ ਭਰਾਈਆਂ ਸੀ ਇਹ ਤੋਂ।
ਅੱਛਾ, ਵੀ ਕਿਵੇਂ ਰਿਜ਼ਲਟ ਆਇਆ ਗਾ ਇਹਦਾ?
ਰਿਜ਼ਲਟ ਵੀਰੇ ਬਹੁਤ ਵਧੀਆ ਆ।
ਰਿਜ਼ਲਟ ਪੂਰਾ ਵਧੀਆ ਹੈ। ਚਲੋ ਛੱਡ ਦੋ ਵੀਰ, ਬਾਕੀ ਤੁਸੀਂ ਦੇਖ ਲਓ ਬੱਕਰਾ ਵਧੀਆ ਹੈਗਾ। ਬਾਕੀ ਕੰਨ ਕੁੰਨ ਦਿਖਾ ਦੇ ਵੀਰੇ ਖੋਲ ਕੇ।
ਲੈ ਵੀਰੇ,
ਲੈ ਕੰਨ ਚੈੱਕ ਕਰ ਲਓ ਤੁਸੀਂ।
ਕੰਨ ਵੀਰੇ ਦੇਖ ਲਾ, ਕਦੇ ਮਿਣੇ ਮੁਣੇ ਨਹੀਂ ਹੈਗੇ ਆਪਾਂ।
ਹਾਂ,
ਸਿੰਗੀ ਸੁੰਗੀ ਦੇਖ ਲਾ।
ਵੀ ਜਾਣੀ ਕਿ ਪੂਰਾ ਨਸਲ ਦੇ ਵਿੱਚ ਆ। ਕਿਹੜੀ ਨਸਲ ਚ ਆ ਜਾਂਦਾ ਇਹ?
ਇਹ ਵੀਰੇ ਤਾਰੀ ਵਾਲੀਆਂ ਚੋਂ ਆ।
ਤਾਰੀ ਵਾਲੀ ਨਸਲ ਚੋਂ ਆ ਜਾਂਦਾ।
ਹੂੰ,
ਤਾਰੀ ਆਪਣਾ ਜਿਹੜਾ ਲੱਖੀ ਲਸਾੜੇ ਦਾ ਭਾਈ ਹੈਗਾ ਉਹਦੇ ਚੋਂ।
ਹਾਂ ਹਾਂ, ਉਹਨਾਂ 'ਚ ਹੀ ਨੇ ਵੀਰੇ ਆਪਣੇ ਕੋਲੇ ਬੱਕਰੀਆਂ।
ਠੀਕ ਹੈ, ਠੀਕ ਹੈ। ਹੋਰ ਫੜ ਲਿਓ ਵੀਰੇ, ਹੁਣ ਕੀ ਕੀ ਜਾਨਵਰ ਨੇ ਆਪਣੇ ਕੋਲ ਜਿਹੜੇ ਜਿਹੜੇ ਦਿਖਾਉਣੇ ਆਗੇ।
ਰਹਿ
ਹਾਕਤੀ ਲੱਗੀਆਂ ਹੋਈਆਂ ਨੇ।
ਹਾਂ, ਕਤੀ ਆਉਣਗੀਆਂ। ਕਾਲੀ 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 ਕਾਲੀ।
ਔਰ ਆ
ਹੋਰ ਦਿਖਾਓ ਜੀ, ਆਹ ਕਿਹੜੀ ਬੱਕਰੀ ਆ ਗਈ?
ਇਹ ਵੀਰੇ ਮਹੰਤ ਆ।
ਮਹੰਤ ਹੈ।
ਹਾਂ,
ਇਹਦੀ ਇੱਕ ਪਛਾਣ ਕਿੱਥੋਂ ਹੁੰਦੀ ਆ ਵੀਰੇ?
ਇਹਦੇ ਵੀਰੇ ਸੂਚ ਗੋਲੀ ਹੁੰਦੀ ਆ।
ਅੱਛਾ, ਸੂਹ 'ਚ ਗੋਲੀ ਹੁੰਦੀ ਆ ਇਹਦੇ ਮਹੰਤ ਦੇ।
ਹਾਂ ਹਾਂ ਵੀਰੇ।
ਠੀਕ ਆ। ਇਹ ਫਿਰ ਤੁਸੀਂ ਨੇ ਕਿਵੇਂ ਰੱਖਿਆ ਹੋਇਆ ਹੈਗਾ, ਸ਼ੌਂਕ ਨੂੰ ਰੱਖਿਆ ਹੋਇਆ ਹੈਗਾ?
ਹੂੰ ਨਹੀਂ ਵੀਰੇ, ਉਹ ਆ ਵੀਰੇ, ਇਹ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਾਲ 'ਚ ਵਾਧਾ ਮੰਗਦਾ।
ਓਕੇ, ਵੇਚ ਨਹੀਂ ਸਕਦੇ ਵੀ ਇਹ ਕਿਸੇ ਕਰਮ ਵਾਲੇ ਦੀ ਘਰੀ ਜਨਮ ਲੈਂਦਾ।
ਹਾਂ, ਇਹਨੂੰ ਵੇਚ ਨਹੀਂ ਵੀਰੇ ਸਕਦੇ। ਹਾਂ, ਇਹ ਕਰਮ ਵਾਲੇ ਦੀ ਘਰੇ ਜਨਮ ਲੈਂਦਾ ਵੀਰੇ।
ਠੀਕ ਆ, ਵੀ ਮਹੰਤ ਆ ਇਹ।
ਹਾਂ,
ਦੇਖ ਲਓ ਮਿੱਤਰੋ, ਇਹਨੂੰ ਮਹੰਤ ਕਹਿੰਦੇ ਨੇਗੇ। ਇਹਦੀ ਨਿਸ਼ਾਨੀ ਕੀ ਹੁੰਦੀ ਹੈਗੀ?
ਇਹ ਕੁਦਰਤੀ ਚੀਜ਼ ਆ। ਇਹ ਨਿਸ਼ਾਨੀ ਵੀਰੇ ਸੂਚ ਇਹਦੇ ਗੋਲੀ ਹੁੰਦੀ ਆ।
ਠੀਕ ਆ, ਹਾਂਜੀ,
ਜਿਵੇਂ ਆਹ ਸ਼ੂ ਆ, ਇਹਦੇ ਸੂਚ ਗੋਲੀ ਹੁੰਦੀ ਆ ਮੁਣਮਣੀ।
ਓਕੇ, ਬਹੁਤ,
ਹਾਂ ਵੀਰੇ, ਇਹਦੇ ਜਾਣੀ ਕਿ ਇੰਨਾ ਵਾਧਾ ਕਰਿਆ ਹੋਇਆ ਵਿਚਾਰੀ ਨੇ ਜਿੰਨਾ ਕਹਿ ਦਵਾਂ ਵੀਰੇ।
ਹਾਂਜੀ, ਬਸ ਠੀਕ ਆ।
ਹਾਂ,
ਹੋਰ ਫੜ ਲਿਓ ਵੀਰੇ ਜਾਨਵਰ ਆਪਣਾ ਕੋਈ। ਬਾਕੀ ਤੁਸੀਂ ਦੇਖ ਸਕਦੇ ਹੋ ਮਹੰਤ ਦੇ ਬਾਰੇ ਤੁਹਾਨੂੰ ਪਹਿਲਾਂ ਕਿਹਨੂੰ ਕਿਹਨੂੰ ਪਤਾ ਸੀਗਾ ਦੱਸ ਦਿਓ। ਬਾਕੀ ਬੱਕਰੀਆਂ ਵਾਲੇ ਵੀਰ ਤਾਂ ਜਾਣਦੇ ਹੋਣਗੇ। ਇੱਕ ਹੋਰ ਫੜ ਲਿਆ, ਪਿਓਰ ਕਾਲੀ ਨਾਗਣੀ। ਆਹ ਕੰਨ ਚੈੱਕ ਕਰੋ ਮਿੱਤਰੋ, ਪਹਿਲਾਂ ਕੰਨ ਦੇਖੋ ਲੈ ਬੱਕਰੀ ਦੇ।
ਇਹਦੀ ਭੈਣ ਵੀਰੇ ਮੁੱਲਾ ਉੱਥੇ ਜਿੱਤੀ ਸੀ ਲੌਂਗੋਵਾਲ।
ਇਹ ਕਹਿ ਦੰਦ ਆ ਵੀਰੇ, ਦਿਖਾਓ ਮਾੜੀ ਜੀ।
ਇਹ ਵੀਰੇ ਦੰਦ ਦੁੰਦ ਤਾਂ ਇਹਦਾ ਕਰੀ ਨਹੀਂ ਕਦੇ ਚੈੱਕ।
ਹਾਂ,
ਹੂੰ ਪੂਰੇ ਦੰਦ ਆ ਵੀਰੇ ਇਹ।
ਇਹ ਦੰਦ ਪੂਰੇ ਹੋ ਗਈ ਹੈ।
ਹਾਂ ਵੀਰੇ,
ਯਾਨੀ ਕਿ ਕਿੰਨੀ ਕੁ ਉਮਰ ਹੋਊਗੀ ਹੁਣ ਇਹਦੀ?
ਇਹ ਹੈਗੇ ਵੀਰੇ ਤਿੰਨ ਸਾਲ ਦੀ।
ਤਿੰਨ ਸਾਲ ਦੀ।
ਹਾਂ,
ਕਿਵੇਂ ਇਹਦਾ ਰਿਜ਼ਲਟ ਦੁੱਧ ਦੱਧ ਦਾ ਕਿਵੇਂ ਆਗਾ?
ਦੁੱਧ ਦਾ ਰਿਜ਼ਲਟ ਵੀਰੇ ਚਾਰ ਕਿਲੋ ਆ।
ਚਾਰ ਕਿੱਲੋ ਆ।
ਹਾਂ,
ਹੁਣ ਯਾਨੀ ਕਿ ਇਹ ਅੱਜ ਕਿੰਨਾ ਦਿੱਤਾ ਨੇ?
ਆ ਤਾਂ ਹੁਣ ਤਾਂ ਵੀਰੇ ਗੱਭਣ ਆ, ਛੱਡੀ ਹੀ ਆ ਦੁੱਧ।
ਗੱਭਣ ਆ, ਛੱਡੀ ਹੋਈ ਆ।
ਹਾਂ,
ਤੁਸੀਂ ਦੇਖ ਸਕਦੇ ਹੋ ਹਲੇ ਵੀ ਇਹਦਾ ਆਰਡਰ ਯਾਨੀ ਕਿ ਹਲੇ ਗੱਭਣ ਆ ਇਹ। ਜਦੋਂ ਭਰਦੀ ਆ ਕਿੱਥੇ ਤੱਕ ਆ ਜਾਂਦਾ ਇਹਦਾ ਚੱਡਾ, ਕਿੰਨਾ ਕੁ ਭਰ ਲੈਂਦੀ ਆ?
ਇਹ ਮੈਂ ਤੁਰਨੋਂ ਰਹਿ ਜਾਂਦੀ ਹੈ ਵੀਰੇ ਜਾਂ ਸੂਣ ਦੇ ਪੰਦਰਾਂ।
ਔਖੀ ਤੁਰਦੀ ਆ ਹੈ।
ਹਾਂ ਵੀਰੇ, ਘਰੇ ਹੀ ਰਹਿੰਦੀ ਆ।
ਦੇਖ ਸਕਦੇ ਹੋ ਤੁਸੀਂ ਬਾਈ,
ਪੰਦਰਾਂ ਕੁ ਦਿਨ ਪਹਿਲਾਂ ਇਹ ਵੀਹ ਦਿਨ ਘਰੇ ਛੱਡਣੀ ਪੈਂਦੀ ਆ।
ਘਰੀ ਛੱਡਣੇ ਵੀ ਤੁਰਦੀ ਨਹੀਂ, ਘਰੀ ਖਾਣਾ ਪੈਂਦਾ ਫਿਰ ਇੰਡਾ ਚੱਡਾ ਹੋ ਜਾਂਦਾ ਹੈ ਇਹਦਾ।
ਹਾਂ ਹਾਂ ਵੀਰੇ,
ਓਕੇ ਵੀਰੇ, ਕੋਈ ਹੋਰ ਲਿਆ ਹੁਣ। ਆ ਵੀਰ ਦੇਖੋ, ਜਿਹੜੀ ਵੀ ਬੱਕਰੀ ਫੜ ਕੇ ਲਿਆਉਂਦਾ ਗਾ ਉਹਦੇ ਗਲ 'ਚ ਗਾਨੀ ਜ਼ਰੂਰ ਹੁੰਦੀ ਹੈ। ਗਾਨੀਆਂ ਦਾ ਰਾਜ ਕੀ ਆ ਵੀਰੇ?
ਇਹ ਸ਼ੌਂਕ ਆ ਵੀਰੇ, ਇਹ ਘਰੇ ਬਣਾਉਂਦੇ ਆ ਵੀਰੇ।
ਅੱਛਾ, ਘਰੇ ਆਪ ਤਿਆਰ ਕਰਦੇ ਤੁਸੀਂ?
ਹਾਂ, ਆਪ ਤਿਆਰ ਕਰਦੇ ਆ।
ਕਿੰਨੀ ਕੁ ਮਿਹਨਤ, ਜਾਣੀ ਕਿ ਕੋਈ ਆਮ ਬੰਦਾ ਤਿਆਰ ਕਰ ਸਕਦਾ ਇਹ?
ਇਹਦਾ ਵੀਰੇ ਜਿਹੜਾ ਸਿੱਖਿਆ ਹੋਇਆ ਉਹੀ ਗਾਨੀਆਂ ਵੀਰੇ ਤਿਆਰ ਕਰ ਸਕਦਾ।
ਆਹ ਦੇਖ ਸਕਦੇ ਹੋ ਗਾਨੀਆਂ ਵੀਰੇ ਘਰੇ ਤਿਆਰ ਕੀਤੀਆਂ ਹੋਈਆਂ ਨੇਗੀਆਂ, ਘੁੰਗਰੂ ਮਣ ਕੇ ਪਤਾ ਨਹੀਂ ਕੀ ਕੁਛ ਹੋਰ ਲਾ ਕੇ ਜਾਣੀ ਕਿ ਕਿੰਨੇ ਰੀਝ ਨਾਲ ਤਿਆਰ ਕੀਤਾ ਹੋਇਆਗਾ।
ਕੋਲ ਤੇ
ਕਿੰਨਾ ਕੁ?
ਆ ਵੀਰੇ ਪੰਜ ਰੁਪਈਏ ਦਾ ਦੇਖ ਲੈ ਇੱਕ ਪੈਂਦਾ ਇਹ।
ਓਕੇ, ਜਾਣੀ ਕਿ ਪੂਰੀ ਇਹ ਗੱਟ ਕਿੰਨੇ ਚ ਤਿਆਰ ਹੋ ਜਾਂਦੀ ਆ?
ਹਾਂ, ਇਹ ਵੀਰੇ ਊਂ ਤਾਂ ਮੰਨ ਕੇ ਚੱਲ ਹਜ਼ਾਰ ਪੰਦਰਾਂ ਸੌ ਦੀ ਹੈ ਵੀਰੇ।
ਹਾਂ, ਜੇ ਮੁੱਲ ਲਈਏ।
ਹਾਂ, ਜੇ ਵੀਰੇ ਆਪਾਂ ਮੁੱਲ ਲਈਏ, ਪਰ ਮੁੱਲ ਵਾਲੀ ਚ ਵੀਰੇ ਆਹ ਮਣ ਕੇ ਨਹੀਂ ਮਿਲਦੇ।
ਠੀਕ ਆ। ਹਾਂ, ਇਹ ਜਾਣੀ ਕਿ ਤੁਹਾਡਾ ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਆਪਦੇ ਸ਼ੌਂਕ ਨਾਲ ਬਣਾਈਆਂ ਨੇਗੇ।
ਹਾਂ, ਇਹ ਸ਼ੌਂਕ ਨਾਲ ਬਣਾਈਆਂ ਨੇ।
ਠੀਕ ਆ, ਠੀਕ ਆ। ਹੁਣ ਇਹ ਬੱਕਰੀ ਦੇ ਬਾਰੇ ਦੱਸੋ ਵੀਰੇ, ਕੀ ਹੈ ਇਹਦਾ?
ਇਹ ਇਹ ਦੁੱਗੀ ਆ ਵੀਰੇ, ਦੋ ਦੰਦ ਪੱਠ ਆ।
ਦੋ ਦੰਦ ਪੱਠ ਆ ਗਈ।
ਹਾਂ,
ਇਹਦੇ ਵੀ ਵੀਰੇ ਕੰਨ ਚੈੱਕ ਕਰ ਸਕਦੇ ਤੁਸੀਂ। ਹਰੇਕ ਜਿਹੜੀ ਵੀ ਵੀਰ ਕੋਲ ਬੱਕਰੀ ਆ, ਹਰੇਕ ਦੇ ਕੰਨ, ਕੰਨਾਂ ਤੋਂ ਹੀ ਪਤਾ ਲੱਗਦਾ ਨਸਲ ਦਾ।
ਨਸਲ ਤਾਂ ਵੀਰੇ ਵਧੀਆ ਰੱਖੀ ਦਾ, ਜਾਣੀ ਕਿ ਅੰਬਰਸਰੀਆਂ ਨੇ ਵੀਰੇ ਇਹ ਪਿਓਰ।
ਅੱਛਾ, ਪਿਓਰ ਅੰਬਰਸਰੀ ਚ ਆ ਜਾਂਦੀ ਹੈ ਬੀਟਲ।
ਹਾਂਜੀ, ਜਿਹਨੂੰ ਆਪਾਂ ਬੀਟਲ ਕਹਿ ਦਿੰਦੇ ਆ। ਹਾਂ, ਉਹ ਬੱਕਰੀਆਂ ਨੇ ਵੀਰੇ।
ਠੀਕ ਹੈ ਜੀ।
ਹਾਂ,
ਹੋਰ ਇਹਦਾ ਕਿੰਨਾ ਕੁ ਯਾਨੀ ਕਿ ਦੁੱਧ ਦੱਧ ਦਾ?
ਇਹ ਤਾਂ ਵੀਰੇ ਪੱਠ ਆ ਹਲੇ, ਉਹ ਬੱਕਰੀ ਦੀ ਆ ਕਾਲੀ ਦੀ ਜਿਹੜੀ, ਉਹਦੀ ਉਹ ਪੱਠ ਆ ਵੀਰੇ ਪਹਿਲ।
ਪਾਠਾ। ਠੀਕ ਆ, ਉਹਦੀ ਉਹ ਪੱਠ ਆ ਇਹ, ਯਾਨੀ ਕਿ ਹਲੇ ਸੂਈ ਨਹੀਂ ਗੀ ਇਹ, ਪਹਿਲੇ ਸੂਏ ਆ, ਭਰਾਈ ਨਹੀਂ ਹਲੇ, ਯਾਨੀ ਕਿ ਕੱਦ ਕਾਠ ਹੋਰ ਉੱਚਾ ਕਰਾਉਣਾ ਇਹਦਾ
ਨਹੀਂ, ਇਹ ਭਰਾਈ ਨਹੀਂ ਵੀਰੇ ਆਪਾਂ। ਹਾਂ, ਇਹ ਵੀਰੇ ਗਾਹਾਂ ਭਾਦੋਂ ਚ ਭਰਾਵਾਂਗੇ।
ਭਾਦੋ ਚ।
ਹਾਂ, ਜਿਹੜੀ ਸਿਆਲੋ ਸਿਆਲ ਗੱਭਣ ਰਹੂਗੀ, ਆਹ ਮਹੀਨੇ ਆ ਕੇ ਜਿਹੜੀ ਗੱਭਣ ਰਹੂਗੀ, ਮੇਲਿਆਂ ਵਾਲੇ ਆ ਕੇ ਸੂਪੂਗੀ।
ਠੀਕ ਆ ਜੀ। ਹਾਂ ਹਾਂ, ਠੀਕ ਆ ਜੀ।
ਹਾਂ,
ਹੋਰ ਯਾਨੀ ਕਿ ਲਿਆਓ ਵੀਰ ਬੱਕਰੀਆਂ। ਤੁਸੀਂ ਦੇਖ ਸਕਦੇ ਹੋ ਬੱਕਰੀਆਂ ਬਹੁਤ ਨੇ, ਇੰਨੀਆਂ ਕਵਰ ਕਰਨੀਆਂ ਬਹੁਤ ਔਖੀਆਂ ਨੇਗੀਆਂ, ਯਾਨੀ ਕਿ ਵੀਰ ਜਿਹੜੀਆਂ ਚੁਣਵੀਆਂ ਚੁਣਵੀਆਂ ਲੈ ਕੇ ਆਉਂਦਾ ਐਨ ਪੂਰੀਆਂ ਟੌਪ ਦੀਆਂ, ਉਹ ਆਪਾਂ ਤੁਹਾਨੂੰ ਕਵਰ ਕਰਾਉਣੇ। ਬਾਕੀ ਤੁਸੀਂ ਸਾਰੀਆਂ ਦੇਖ ਸਕਦੇ ਹੋਗੇ, ਮਗਰ ਵੀਰ ਦਾ ਮਾਲ ਚਰਦਾ ਹੈਗਾ ਹਨਾ, ਸਾਰੇ ਹੀ ਛੇਲੇ ਮੇਮਣੇ ਬਹੁਤ ਫਿਰਦੇ ਨੇਗੇ। ਜਿਹੜੀ ਮੇਨ ਮੇਨ ਚੀਜ਼ ਅਸੀਂ ਉਹੀ ਕਵਰ ਕਰ ਦਿਆਂਗੇ। ਬਾਕੀ ਤੁਸੀਂ ਦੇਖੀ ਚੱਲੋ ਆਪੇ ਕਿੰਨਾ ਮਾਲ ਖੜਾ ਹੈਗਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਕਿਹੜੀ ਬੱਕਰੀ ਸਭ ਤੋਂ ਵਧੀਆ ਲੱਗੀ ਹੈਗੀ ਤੁਹਾਨੂੰ, ਕਿਹੜਾ ਬੱਚਾ ਹਨਾ। ਹੁਣ ਕਿਹੜੀ ਬੱਕਰੀ ਦਿਖਾਓਗੇ ਜੀ ਤੁਸੀਂ?
ਦੁੱਧ ਵਾਲੀ ਦਿਖਾਉਣਾ ਵੀਰੇ, ਦੁੱਧ ਵਾਲੀ।
ਦੁੱਧ ਵਾਲੀ ਦਿਖਾਉਣਗੇ ਵੀਰ, ਜਿਹੜਾ ਦੁੱਧ ਵਾਲੀ ਇਹਨਾਂ ਕੋਲ ਵਧੀਆ ਬੱਕਰੀ ਆ।
ਚਾਹੇ ਨਹਾਈ ਚੱਲਿਓ ਦੁੱਧ ਨਾਲ।
ਚਾਹੇ ਦੀ ਨਹਾਈ ਚੱਲੋ ਦੁੱਧ ਨਾਲ ਤਾਂ ਨਹੀਂ ਮੁੱਕਦਾ, ਲੈ ਦੁੱਧ ਪੂਰਾ ਹੈ।
ਹਾਂ, ਦੁੱਧ ਵਾਧੂ। ਹਾਂ, ਕੱਲੀ ਉਹ ਸੂਈ ਹੋਈ ਐ, ਇਹ ਦੇਖ ਲਾ।
ਅੱਛਾ, ਆ ਖੋਲਿਓ ਤਾਂ ਕੱਪੜਾ ਹੀ।
ਆ ਹੁਣ ਵੀ ਹੁਣ ਮੇਮਣੇ ਚੰਗਾ,
ਆ ਦੇਖੋ ਮਾਰੀ ਚਾਚੇ ਕੈਮਰਾ ਇੱਧਰ,
ਹੁਣ ਮੇਮਣੇ ਚੰਗਾ ਕੇ ਮੈਂ ਬਾਰਾਂ ਸਾਢੇ ਬਾਰਾਂ ਵਜੇ ਖੋਲੀ ਆ।
ਦੇਖ ਸਕਦੇ ਹੋ ਚੱਡਾ ਤੁਸੀਂ ਆਰਡਰ। ਹਾਂਜੀ, ਕੀ ਕੀ ਕਹਿਣਾ ਇਹਦੇ ਬਾਰੇ ਦੱਸੋ ਬੱਕਰੀ ਬਾਰੇ।
ਦੇਖ ਲੈ ਵੀਰੇ, ਯਾਰ ਇਹ ਹੈਗੀ ਤਾਂ ਵੀਰੇ ਦਰਮਿਆਨੀ ਓ ਆ, ਪਰ ਜਾਣੀ ਕਿ ਦੁੱਧ ਦਾ ਰਿਕਾਰਡ ਹੈ ਇਹਦਾ।
ਹਾਂ, ਵੀ ਦੁੱਧ 'ਚ ਬੰਬ ਬੁਲਾ ਦਿੰਦੀ ਹੈ।
ਹਾਂ
ਕਿਵੇਂ ਕਹਿੰਦੇ ਵੀ ਤੁਸੀਂ ਨਹਾਈ ਜਾਓ ਚਾਹੇ ਦੀ ਬੰਦਾ ਹੈ।
ਹਾਂ, ਦੁੱਧ ਨਾਲ ਚਾਹੇ ਨਹਾਈ ਜਾਇਓ।
ਲੈ
ਹਾਂ,
ਅੱਛਾ ਜੀ, ਯਾਨੀ ਕਿ ਬੱਚੇ ਬੁੱਚੇ ਦਿਖਾ ਦਿਓ ਵੀ ਜਿਵੇਂ ਕਿ ਕਿਵੇਂ ਰਿਜ਼ਲਟ ਨੇਗੇ।
ਆਹ ਦੇਖ ਲੈ ਵੀਰੇ ਡੱਬਾ ਮੇਮਣਾ, ਹਜੇ ਪੰਦਰਾਂ ਦਿਨ ਦਾ ਵੀਰੇ ਇਹ।
ਲੈ ਪੰਦਰਾਂ ਦਿਨ ਦਾ।
ਹਾਂ, ਕੋਈ ਕਹਿ ਦੂਗਾ
ਨਹੀਂ ਬਾਈ, ਦੇਖੋ ਤੁਸੀਂ ਬੱਚੇ ਦੀ ਦੇਖੋ ਨਿੱਗਰ ਕਿੰਨਾ ਕਾ ਹਨਾ।
ਪੰਦਰਾਂ ਤੋਂ ਵੀਹ ਦਿਨ ਦਾ, ਮਹੀਨੇ ਦਾ ਹੋ ਗਿਆ ਉਹ, ਇਦੋਂ ਵੱਧ ਨਹੀਂ ਹੈਗਾ ਵੀਰੇ ਇਹ।
ਠੀਕ ਆ ਜੀ।
ਇਹ ਮਹੀਨੇ ਦੇ ਵਿੱਚ ਵਿੱਚ।
ਕਿਹੜੀ ਬੱਕਰੀ ਦਾ ਜੀ ਇਹ?
ਇਹ ਡੱਬੀ ਬੱਕਰੀ ਦਾ ਹੋ ਦੇ ਵੀਰੇ ਚੌਕ ਦੀ।
ਹੋ ਡੱਬੀ ਬੱਕਰੀ ਦਾ ਇਹ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹੂੰ, ਚਲੋ ਪੰਦਰਾਂ ਵੀਹ ਦਿਨ ਹੋਏ, ਵੱਧ ਤੋਂ ਵੱਧ ਮਹੀਨਾ ਹੋ ਗਿਆ ਉਹ ਵੀਰੇ।
ਕੈ ਬੱਚੇ ਦਿੱਤੇ ਨੇਗੇ?
ਦੋ ਦਿੱਤੇ ਸੀਗੇ ਵੀਰੇ, ਪੱਠ ਮਰੀ ਹੋਈ ਸੀ, ਸੇਲਾ ਹੈਗਾ ਸੀ ਸੇਲਾ।
ਅੱਛਾ, ਅੰਦਰੇ ਮਰੀ ਹੋਈ ਸੀਗੀ।
ਹਾਂ,
ਠੀਕ ਆ। ਫਿਰ
ਚੱਲੀਏ ਚੱਲ ਬਸ।
ਇਹ ਕਿੰਨੇ ਯਾਨੀ ਕਿ ਕਿੰਨੇ ਬੱਚੇ ਦਿੱਤੇ ਸੀਗੇ ਉਹ ਬੱਕਰੀਆਂ ਡੱਬੀ ਨੇ ਆਪਣੀਆਂ?
ਉਹਨੇ ਦੋ ਦਿੱਤੇ ਸੀ ਵੀਰੇ।
ਠੀਕ ਆ, ਯਾਨੀ ਕਿ ਇੱਕ ਤਾਂ ਬੱਚਾ, ਦੂਜਾ
ਹੂੰ, ਦੂਜਾ ਵੀਰੇ ਮਰਿਆ ਹੋਇਆ ਸੀਗਾ, ਪੱਠ ਸੀਗੀ ਉਹ ਕਾਲੀ।
ਅੱਛਾ ਵੀ ਅੰਦਰੇ ਮਰ ਗਈ ਹੈ।
ਹਾਂ ਵੀਰੇ,
ਇਹ ਕਿਵੇਂ ਹੋ ਜਾਂਦਾ ਬਈ ਇਹ? ਬਾਕੀ ਆਪਣੇ ਵੀਰਾਂ ਨੂੰ ਦੱਸ ਦਿਓ ਜਾਂ ਇਹਦਾ ਕੋਈ ਹੱਲ ਹੋਵੇ।
ਇਹ ਵੀਰੇ ਕੁਦਰਤੀ ਗੱਲ ਆ ਯਾਰ।
ਹਾਂ,
ਹਾਂ, ਜਿਹੜਾ ਕੋਈ ਸੰਜੋਗ ਆ ਜਾਂ ਉਹੀ ਕੁਛ ਹੋਣਾ ਵੀਰੇ,
ਵੀ ਕੋਈ ਇਹਦਾ ਹੱਲ ਨਹੀਂ ਹੈਗਾ ਹੈ।
ਕੋਈ ਹੱਲ ਨਹੀਂ ਹੈਗਾ ਵੀਰੇ। ਹੂੰ,
ਠੀਕ ਆ, ਵੀ ਯਾਨੀ ਕਿ ਮਾੜਾ ਮੋਟਾ ਜੇ ਪਤਾ ਹੋਵੇ ਵੀ ਕਿਵੇਂ ਬੱਚਾ ਮਰ ਜਾਂਦਾ, ਇਹ ਕੋਈ ਹੋਵੇ।
ਇਹਦਾ ਵੀਰੇ ਬਸ ਕਿਸਮਤ ਦੀਆਂ ਗੱਲਾਂ ਨੇ। ਮੈਂ ਲੈ ਕੇ ਆਇਆ ਸੀਗਾ ਉਹ, ਆ ਦੇਖ ਲੈ, ਇੱਕ ਜਿਉਂਦਾ ਵਾ, ਇੱਕ ਮਰਿਆ ਹੋਇਆ ਸੀ।
ਹਾਂ ਹਾਂ, ਠੀਕ ਆ। ਯਾਨੀ ਕਿ ਫਿਰ ਔਖੀ ਨਹੀਂ ਹੁੰਦੀ ਉਹ ਸੂਣ ਵੇਲੇ ਬੱਕਰੀ?
ਉਹ ਪਹਿਲੇ ਸੂਏ ਸੀ ਵੀਰੇ, ਪੱਠ ਔਖੀ ਹੋਈ ਆ।
ਓਕੇ।
ਹਾਂ, ਪਤਾ ਨਹੀਂ ਇਹਦਾ ਮੇਤੋਂ ਹੀ ਗਲਾ ਗੁਲਾ ਦੱਬਿਆ ਗਿਆ ਉਹਦਾ ਅੰਗੂਠੇ ਨਾਲ, ਪਤਾ ਨਹੀਂ ਅੰਦਰੇ ਮਰੀ ਹੋਈ ਸੀ ਵੀਰੇ ਉਹ, ਜਾਣੀ ਕਿ ਹੁੰਦੜ ਹੇਲ ਸੀਗੀ ਇਹਦੇ ਨਾਲ ਦੀ, ਉਹ ਸੀ ਨਿੱਗਰ ਸੀਗੀ, ਮੇਮਣੇ ਨਰੋਏ ਸੀਗੇ, ਪੱਠ ਹੌਲੀ।
ਹਾਂ, ਅੱਛਾ, ਹਾਂ ਵੀ ਨਿੱਗਰ ਸੀਗੀਆਂ ਪੂਰੀਆਂ। ਆਹੋ। ਹੂੰ, ਚਲੋ ਹੋਰ ਦੇਖਦੇ ਆਂਗੇ ਆਪਾਂ ਬੱਚਾ। ਹੋਰ ਕਿਹੜੀ ਕਿਹੜੀ ਬੱਕਰੀ ਸੂਈ ਆ ਆਪਣੀ ਤਾਜੀ?
ਤਾਜੀ ਦਾ ਵੀਰੇ ਉਹੀ ਜਿਹੜੇ ਇੱਕ ਝੋਲਾ ਖੋਲ ਕੇ ਦਿਖਾਇਆ ਸੀ ਉਹ ਬੱਕੀ, ਦੋਏ ਬੱਕੀਆਂ ਸਵਾਈਆਂ ਨੇ ਆਪਾਂ ਐਤਕੀ।
ਅੱਛਾ ਜੀ, ਬਾਕੀ ਹੋਰ ਦਿਖਾ ਦਿਓ ਆਪਣੇ ਮੇਮਣੇ ਬੜੇ ਜਿਹੜੇ ਹੈਗੇ ਨੇ ਟਾਹਣੀ ਵਾਲੇ।
ਆਪਾਂ ਵੇਚ ਬੂਚ ਵੀ ਦਿੰਨੇ ਹੈਗੇ ਜੀ?
ਹਾਂ ਵੀਰੇ, ਵੇਚ ਵੀ ਦਿੰਦੇ ਆ।
ਕੋਈ ਵੇਚਣ ਵਾਲੀਆਂ ਹੈਗੀਆਂ ਨੇ ਕਿ ਆਪਣੇ ਕੋਲ ਚੀਜ਼ਾਂ ਵੀ ਜਿਹੜੀਆਂ ਆਪਾਂ ਦਿਖਾ ਦਈਏ?
ਵੇਚਣ ਵਾਲੀ ਜਿਹੜੀ ਮਰਜ਼ੀ ਲੈ ਲੈਣ ਵੀਰੇ।
ਵੀ ਸਾਰੀਆਂ ਵਿਕਾਊ ਨੇ, ਵੀ ਜਿਹੜੀ ਪਸੰਦ ਆਉਂਦੀ ਹੈ ਕਿ ਬੰਦੇ ਨੂੰ ਆਪ ਆ ਕੇ ਤੇਰੇ ਨਾਲ ਗੱਲਬਾਤ ਕਰ ਲਵੇ।
ਹਾਂ ਵੀਰੇ, ਬੱਕਰੀ ਆਪਦੇ ਹੱਥ ਨਾਲ ਫੜੂ, ਪੈਸਾ ਜੀ ਆਪਦਾ।
ਹਾਂ, ਪੈਸਾ ਤੂੰ ਆਪਦੇ ਮੂੰਹ ਨਾਲ ਦੱਸੇਂਗਾ, ਬੱਕਰੀ ਅਗਲਾ ਆਪਦੇ ਹੱਥ ਨਾਲ ਫੜ ਲਵੇ।
ਹਾਂ
ਹੈਂ,
ਹਾਂ, ਬੱਕਰੀ ਲੈ ਚਾਹੇ ਆ ਲੈ ਲਵੇ ਵੀਰੇ, ਕਾਲੀ ਜੀ ਦੇਖ ਲਾ,
ਹਾਂ, ਜਿਹੜੀ ਮਰਜ਼ੀ ਲੈ ਲਵੇ। ਗੱਟ ਸਣੇ ਦੇ ਦੋਗੇ?
ਸਾਰਾ ਕੁਝ ਨਾਲੇ ਜਾਊ ਵੀਰੇ। ਹੁਣ ਮੈਸ ਵੇਚਦੇ ਨੇ ਬੰਦੇ, ਸੰਗਲ ਵੀ ਤਾਂ ਨਾਲੇ ਦਿੰਦੇ ਨੇ।
ਠੀਕ ਹੈ। ਹਾਂ, ਨਾਲੇ ਦਿੰਦੇ ਨੇਗੇ। ਗੱਟ ਕਹਿੰਦਾ ਮੇਰੀ ਨਾਲ ਹੀ ਜਾਊਗੀ ਨਿਸ਼ਾਨੀ, ਫਿਰ ਆਮਣੀ ਦੀ ਬੱਕਰੀ ਦਾ ਕਿੱਥੋਂ ਪਤਾ ਲੱਗੂਗਾ?
ਹਾਂ
ਹੋਰ ਫਿਰ ਕੀ ਦਿਖਾਉਂਗੇ ਹੁਣ? ਹੋਰ ਆਪਣੇ ਕੋਲ ਜਾਨਵਰ ਕਿਹੜੇ ਕਿਹੜੇ ਨੇਗੇ, ਪੁੱਛਦੇ ਆਂਗੇ।
ਦਿਖਾਉਣਾ ਵੀਰੇ, ਆਹ ਦੇਖ ਲੈ ਵੀਰੇ, ਇਹ ਕੱਚੀਆਂ ਹੋ ਗਈਆਂ ਵੀਰੇ ਦੋ ਪੱਠਾਂ।
ਹਾਂ, ਅੱਛਾ, ਵੀ ਕੱਚੀ ਆਸ ਲੱਗ ਗਈ ਹੈ।
ਹਾਂ, ਇਹ ਅੱਠ ਅੱਠ ਮਹੀਨੇ ਦੀਆਂ ਵੀਰੇ ਗੱਭਣਾਂ ਹੋ ਗਈਆਂ ਸੀਗੀਆਂ ਮੇਰੇ ਤੋਂ, ਡੇਢ ਡੇਢ ਸਾਲ ਦੀਆਂ ਯਾਨੀ ਕਿ ਸੂਪੀਆਂ ਸੀਗੀਆਂ।
ਹਾਂ, ਠੀਕ ਆ।
ਇਹਦੇ ਦੋ ਬੱਚੇ ਸੀਗੇ, ਇੱਕ ਪੱਠ ਸੀਗੀ, ਇੱਕ ਸੇਲਾ ਸੀਗਾ, ਉਹ ਮੈਂ ਵੇਚਤੇ।
ਹਾਂ, ਇਹ ਦੁੱਧ ਦੱਧ ਨੂੰ ਕਿਵੇਂ ਆ?
ਇਹ ਦੁੱਧ ਨੂੰ ਵੀਰੇ ਆਪਾਂ ਚੋਇਆ ਨਹੀਂ ਇਹਦਾ, ਹੁਣ ਦਿੰਦੇ ਆ ਗਲਾਸ ਕਾ, ਹੁਣ ਫੇਰ ਗੱਭਣਾ ਇਹ।
ਠੀਕ ਆ, ਗੱਭਣਾ।
ਹੁਣ ਉਹ ਕਾਲੇ ਬੱਕਰੇ ਦੇ ਵੀਰੇ ਗੱਭਣਾ।
ਹਾਂ, ਆ ਬਾਕੀ ਜਿਵੇਂ ਬੱਚੇ ਬੁੱਚੇ ਫਿਰਦੇ ਨੇਗੇ ਆਪਣੇ, ਇਹਨਾਂ ਦਾ ਕੀ ਜਾਣੀ ਕਿ ਹਿਸਾਬ ਕਿਤਾਬ ਹੈਗਾ
ਹੂੰ ਮਤਲਬ ਵੀਰੇ
ਵੀ ਜਿਵੇਂ ਕਿ ਇਹ ਕਿੰਨੇ ਕਿੰਨੇ ਟਾਈਮ ਦੇ ਨੇਗੇ, ਕਿਵੇਂ ਕਿਵੇਂ ਪਲਦੇ ਨੇ ਵਧੀਆ?
ਆਹ ਦੇਖ ਲੈ ਵੀਰੇ, ਆਹ ਮਹੀਨੇ ਕੁ ਦਾ ਹੀ ਆ ਇਹ,
ਹਾਂ, ਆ ਇਹਦੀ ਕਿੰਨੀ ਕੁ ਉਮਰ ਹੋਊਗੀ ਇਹਦੀ?
ਆਹ ਛੇ ਮਹੀਨਿਆਂ ਦੀ ਮੇਮਣੀ ਆ ਵੀਰੇ ਹਜੇ।
ਛੇ ਮਹੀਨਿਆਂ ਦੀ।
ਹਾਂ,
ਜਾਣੀ ਕਿ ਇਹ ਦਰਮਿਆਨੀ ਵੀ ਆ ਕਿ ਬੀਟਲ ਚ ਆ ਗਈ?
ਇਹ ਵੀਰੇ ਬੀਟਲ ਚ ਆ ਗਈ।
ਪਿਓਰ ਬੀਟਲ ਚ ਆ ਗਈ ਇਹ।
ਹਾਂ, ਅਸਲੀ ਪਿਓਰ ਬੀਟਲ ਇਹਨੂੰ ਕਿਹਾ ਜਾਂਦਾ ਵੀਰੇ।
ਇਹ ਕੱਦ ਕਾਠ ਤੁਸੀਂ ਦੇਖ ਸਕਦੇ ਹੋਗੇ ਬੱਚੇ ਦਾ।
ਨਾ ਤਾਂ ਇਹਨਾਂ ਦੇ ਕੰਨ ਵਾਲੇ ਬੜੇ ਹੋਣਗੇ, ਨਾ ਵਾਲੇ ਛੋਟੇ ਹੋਣਗੇ।
ਹਾਂ, ਠੀਕ ਹੈ ਜੀ।
ਆਹ ਸਿੰਗੀ ਦੇਖ ਲੈ ਵੀਰੇ, ਇਹ ਪਿਓਰ ਬੀਟਲ ਚ ਆ ਜਾਂਦੀਆਂ ਨੇ ਵੀਰੇ।
ਹੂੰ, ਠੀਕ ਹੈ, ਠੀਕ ਹੈ। ਜਾਣੀ ਕਿ ਛੇ ਮਹੀਨਿਆਂ ਦੀ ਪੱਠ ਹੈ ਇਹ।
ਇਹ ਛੇ ਮਹੀਨਿਆਂ ਦੀ ਮੇਮਣੀ,
ਦੇਖ ਲਓ ਬਾਬੇ ਤੁਸੀਂ, ਇਹ ਖੁਰਾਕ ਦਾ ਹੀ ਮੁੱਲ ਪੈਂਦਾ ਹੈਗਾ। ਆ ਇਹਦੇ ਬਾਰੇ ਗੱਲ ਕਰਦੇ ਆ, ਜਿਹੜੀ ਘੁੰਗਰੂ ਵਾਲੀ ਫਿਰਦੀ ਆ, ਇਹਨੂੰ ਫੜਿਓ ਮਾੜਾ ਜਿਹਾ।
ਇਹ ਤਾਂ ਮੰਡੀ ਵਾਲੀ ਆ ਯਾਰ।
ਅੱਛਾ
ਹਾਂ, ਅੰਬਾਲੇ ਦੀ ਮੰਡੀ ਤੋਂ।
ਅੱਛਾ, ਪਹਾੜੀ ਬੱਕਰੀ ਆ ਇਹ।
ਇਹ ਪਹਾੜੀ ਆ।
ਦੇਖੋ ਮਿੱਤਰੋ, ਪਹਾੜੀ ਬੱਕਰੀ ਦੇ ਦਰਸ਼ਨ ਕਰੋ ਤੁਸੀਂ। ਇਹ ਤੁਹਾਨੂੰ ਕਿਵੇਂ ਟੱਕਰ ਗਈ?
ਇਹਦਾ ਯਾਰ ਮੇਰੇ ਨਾਲ ਮੁੰਡਾ,
ਚਲੋ ਤੁਸੀਂ ਆਮਣੀ ਦੀਆਂ ਬੱਕਰੀਆਂ ਸਾਰੀਆਂ ਦੇਖ ਚੁੱਕੇ ਹੋਗੇ ਹਨਾ, ਕਿੰਨੀਆਂ ਵਧੀਆ। ਦੇਖੋ ਨਸਲ ਤੋਂ ਨਸਲ ਵੀ ਆ, ਦੇਸੀ ਵੀ ਜਿਹੜੀਆਂ ਨੇ ਵਧੀਆ ਨੇਗੀਆਂ। ਬਾਕੀ ਕਰ ਆ ਗਈ ਚੱਕੀ ਆਉਣਾ। ਆਹ ਹਥਿਆਰ ਦੇ ਬਾਰੇ ਦੱਸ ਯਾਰ, ਹਰੇਕ ਬੱਕਰੀ ਵਾਲੇ ਕੋਲ ਹੁੰਦਾ ਇਹ।
ਹਥਿਆਰ ਬਿਨਾਂ ਗੱਲ ਨਹੀਂ ਵੀਰੇ ਬਣਦੀ ਫਿਰ।
ਹਾਂ, ਕਿਵੇਂ ਦੱਸ ਇਹਦੇ ਬਾਰੇ, ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਹਾਂ, ਹਿਸਾਬ ਕਿਤਾਬ ਕੀ ਆ, ਜੇ ਇੱਥੇ ਚਾਰ ਮਿਲ ਜਾਣ, ਜੇ ਹਥਿਆਰ ਇਹਨੂੰ ਫਿਰ ਤਾਂ ਆਪਾਂ ਨੂੰ ਕੁੱਟ ਕੇ ਲੰਘ ਜਾਣਗੇ।
ਹਾਂ ਹਾਂ, ਵੀ ਜੇ ਫੌਜੀ ਕੋਲ ਰਾਫਲ ਹੀ ਨਹੀਂ, ਫੌਜੀ ਕਾਹਦਾ?
ਹਾਂ, ਫੌਜੀ ਕਾਹਦਾ, ਉਹ ਕੰਮ ਆ ਸਾਡਾ।
ਹਾਂ, ਅੱਛਾ,
ਜੇ ਅਸੀਂ ਬਾਹਰ ਅੰਦਰ ਜਾਣਾ ਵੀ ਆ, ਜੇ ਸਾਡੇ ਕੋਲ ਇਹ ਨਹੀਂ ਹੋਊਗਾ ਤਾਂ ਡੰਡਾ ਤਾਂ ਪੱਕਾ ਹੋਊ।
ਹਾਂ, ਪੱਕਾ ਹੋਊਗਾ ਵੀ ਹੱਥ ਖਾਲੀ ਨਹੀਂ ਤੁਹਾਡਾ।
ਹਾਂ, ਖਬਰਾਂ ਗਾਹਾਂ ਕੁੱਤਾ ਹੀ ਮਿਲ ਜਾਵੇ ਹਲਕਿਆ ਹੋਇਆ ਯਾਰ, ਹੈ ਨਹੀਂ।
ਠੀਕ ਹੈ। ਹਾਂ, ਇਹ ਵੀ ਹੈ ਗੱਲ। ਆ ਤੁਹਾਡੇ ਕੁੱਤਿਆਂ ਦੇ ਬਾਰੇ ਗੱਲ ਕਰ ਲੈਂਦੇ ਹੈਗੇ ਆਪਾਂ। ਤੁਸੀਂ ਕਿੰਨੇ ਕੁੱਤੇ ਰੱਖੇ ਹੋਏ ਨੇ ਨਾਲ ਤੁਹਾਡੇ, ਕਿੰਨੇ ਕੁੱਤੇ ਰਹਿੰਦੇ ਨੇਗੇ?
ਕੁੱਤੇ ਇੱਕ ਤਾਂ ਆਹ ਦੇ ਕੁੱਤੀ ਫਿਰਦੀ,
ਹਾਂ, ਇਹਦੇ ਬਾਰੇ ਦੱਸੋ ਵੀ ਇਹ ਜਰਮਨ ਤੁਸੀਂ ਕਿੱਥੋਂ ਲਿਆਂਤਾ?
ਇਹ ਤਾਂ ਯਾਰ ਮੁੰਡਾ ਮੇਰੇ ਨਾਲ ਆ, ਉਹਦੀ ਆ ਇਹ।
ਅੱਛਾ।
ਹਾਂ, ਵਿਚਾਰੀ ਆ ਜਾਂਦੀ ਆ ਨਾਲ।
ਹੂੰ, ਮਾਰੀ ਹਾਕ ਉਹਨੂੰ।
ਇੱਕ ਉਹ ਫਿਰਦੀ ਆ ਸਾਲੀ। ਜਿੰਮੀ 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 ਜਿੰਮੀ, ਤੇ ਕਾਹ ਅਸਲ ਜਿਹਾ
ਇਹ ਕਿਹੜੀ ਨਸਲ ਆ ਬਈ?
ਗੋਲਡਨ ਰਿਟਰੀਵਰ ਜੀ ਆ, ਪਤਾ ਨਹੀਂ ਇਹੋ ਜੀ।
ਗੋਲਡਨ ਰਿਟਰੀਵਰ।
ਹਾਂ,
ਜਾਣੀ ਕਿ ਇਹ ਤਾਂ ਘਰੇ ਰੱਖਣ ਵਾਲੇ ਕੁੱਤੇ ਹੁੰਦੇ ਨੇਗੇ, ਜਿਵੇਂ ਆਹ ਨੇਗੇ। ਇਹ ਤਾਂ ਬੱਕਰੀਆਂ ਵਾਲੇ ਨਾਲ ਕਦੇ ਦੇਖੇ ਨੀ ਤੁਸੀਂ, ਪਹਿਲੀ ਗੇਰੀ ਬੰਦਾ ਇਹੋ ਜਿਹਾ ਦੇਖਿਆ ਵੀ ਜਿਹੜਾ ਤੁਸੀਂ ਇਹੋ ਜਿਹਾ ਨਸਲ ਦਾ ਰੱਖੀ ਬੈਠਾ।
ਉਹ ਬਸ ਇੱਕਣੇ ਚੱਲੀ ਜਾਂਦਾ ਇਹ ਤਾਂ ਯਾਰ, ਆਪਦੇ ਆਪ ਦੇ ਆਪੇ ਆਈਆਂ ਹੋਈਆਂ ਨੇ ਫਿਰਦੀਆਂ ਤੁਰਦੀਆਂ।
ਹਾਂ, ਅੱਛਾ। ਨਹੀਂ ਤਾਂ ਮੈਂ ਸ਼ਿਕਾਰੀ ਦੇਖਿਆ, ਪੈਂਟਰ ਦੇਖਿਆ ਜਾਂ ਜ਼ਿਆਦਾਤਰ ਦੇਸੀ ਦੇਖੇ ਨੇਗੇ।
ਉਹ ਸ਼ਿਕਾਰੀ ਹੈਗਾ ਸੀ ਕੁੱਤਾ, ਕੋਈ ਚੱਕ ਹੀ ਲੈ ਗਿਆ ਯਾਰ ਉਹਨੂੰ।
ਹਾਂ। ਓਹੋ।
ਓਹੋ ਯਾਰ,
ਅੱਛਾ, ਹੋਰ ਕੁਛ ਕਹਿਣਾ ਚਾਹੋਗੇ ਹੁਣ ਦੱਸੋ।
ਆਹ ਦੇਖ ਲੈ ਤੇਰੇ ਸਾਹਮਣੇ ਹੀ ਆ, ਆਪ ਦੇ ਆਪ ਆ ਗਈ, ਦੇਖ ਲੈ ਘੁੰਮ ਫਿਰ ਕੇ ਸਾਰੀਆਂ ਕਲੋਨੀਆਂ ਕਹਿੰਦਾ ਸੀ।
ਹੂੰ। ਹਾਂ, ਹੁਣ ਸਾਰੇ ਇੱਕ ਗੇਰੀ ਵਿਊ ਦਿਖਾ ਦਿਓ ਤੁਸੀਂ ਸਾਰਾ, ਦੇਖ ਲਓ ਅਸੀਂ ਕਿੱਥੇ ਫਿਰਦੇ ਆਂਗੇ।
ਲੈ ਲੈ ਜਿੱਥੇ ਜਾਊਂ ਉੱਥੇ ਹੀ ਆਊ।
ਯਾਨੀ ਕਿ ਆਪਣਾ ਚਾਰੇ ਚਾਰੇ ਫਾਰੇ ਦਾ ਕਦੇ ਉਹ ਤਾਂ ਨਹੀਂ ਪੈਂਦਾ, ਘੱਟ ਤਾਂ ਨਹੀਂ ਹੁੰਦਾ?
ਇੱਧਰ ਨੂੰ ਮਾਰ ਮਨੇ ਓਏ।
ਹਾਂ ਅਮਨੀ, ਆਪਣਾ ਚਾਰੇ ਫਾਰੇ ਦਾ ਕਦੇ ਘਾਟਾ ਤਾਂ ਨਹੀਂ ਪੈਂਦਾ ਵੀ ਕਿਸੇ ਦਿਨ ਵੀ ਆਪਣੇ ਇਲਾਕੇ ਦੇ ਵਿੱਚ ਵੀ ਕਿਤੇ ਸਾਰੇ ਪਾਸੇ ਚਾਰਾ ਪੂਰਾ ਹੈਗਾ?
ਹਾਂ ਵੀਰੇ। ਨਾ ਨਾ ਵੀਰੇ, ਕੋਈ ਘਾਟਾ ਨਹੀਂ। ਹਾਂ ਵੀਰੇ, ਚਾਰਾ ਪੂਰਾ ਹੀ।
ਵੀ ਜਿਵੇਂ ਕੋਈ ਕਿਸੇ ਨੇ ਨਵੀਆਂ ਬੱਕਰੀਆਂ ਰੱਖਣੀਆਂ ਰੱਖਣੀਆਂ ਨੇਗੀਆਂ, ਉਹਨੂੰ ਕੀ ਕੀ ਚਾਹੀਦਾ ਵੀ ਘਰੇ ਰੱਖ ਸਕਦਾ ਹੈਗਾ ਕਿ ਬਾਹਰੇ ਜ਼ਿਆਦੇ ਪਲਦੀ ਆ ਬੱਕਰੀ, ਉਹ ਦੱਸ ਤੂੰ ਸਾਨੂੰ।
ਹਾਂ ਵੀਰੇ, ਜੇ ਤਾਂ ਵੀਰੇ ਘਰੇ ਰੱਖਣੀਆਂ ਨੇ ਤਾਂ ਛੋਟੀਆਂ ਛੇਲੀਆਂ ਤੋਂ ਬੰਦਾ ਤਿਆਰ ਕਰੇ।
ਹਾਂ। ਅੱਛਾ।
ਹਾਂ, ਛੋਟੀਆਂ ਛੇਲੀਆਂ ਲੈ ਕੇ। ਹੁਣ ਆਹ ਬੜੀ ਬੱਕਰੀ ਆ, ਤੋਰੇ ਪੰਜਾਹ ਹਜ਼ਾਰ ਰੁਪਇਆ ਲਾ ਕੇ ਘਰੇ ਲੈ ਜਾਏਗਾ, ਤੈ ਪਾਉਣੀ ਸੁੱਕੀ ਤੂੜੀ, ਇਹਦਾ ਮਰੂ ਏ।
ਹਾਂ ਹਾਂ ਹਾਂ। ਮਰੂਏ।
ਕਹਿੰਦਾ ਨਹੀਂ ਇਹ ਤੂੜੀ ਕਿੱਥੇ ਖਾ ਲੂ?
ਠੀਕ।
ਆ ਤੇਰੇ ਸਾਹਮਣੇ ਆ, ਬਾਹਰ ਵੀ ਪੱਤਾ ਪੁੱਛ ਕੇ ਤੋੜ ਦੇ, ਤੋੜ ਲਵਾਂ ਘਰ ਰਹਿਣ ਦਾ।
ਹਾਂ, ਇਹ ਵੀ ਗੱਲ ਆ। ਹਾਂ, ਜਾਣੀ ਕਿ ਤੁਹਾਡਾ ਕਹਿਣਾ ਗਾ ਵੀ ਬਾਹਰ ਜਿਹੜੀ ਚਰੀ ਹੋਈ ਆ ਉਹ ਘਰੇ ਨਹੀਂ ਰਹਿ ਸਕਦੀ, ਜੇ ਘਰੇ ਰੱਖਣੀ ਆ ਤਾਂ ਸ਼ੁਰੂ ਤੋਂ ਜੰਮਦੀ ਬੱਚਾ ਰੱਖੇ।
ਉਹ ਘਰੇ ਨਹੀਂ ਵੀਰੇ ਰਹਿ। ਹਾਂ, ਦਾ ਛੋਟਾ ਬੱਚਾ ਲਵੇ, ਜਿਵੇਂ ਪਹਿਲਾਂ ਬੱਚਾ ਦਿਖਾਇਆ ਆਪਾਂ ਡੱਬਾ, ਉਹਦੇ ਨਾਲ ਦੇ ਬੱਚੇ ਲੈ ਕੇ।
ਠੀਕ ਆ। ਹਾਂ, ਜਾਣੀ ਕਿ ਇੱਕ ਤਾਂ ਹੁੰਦਾ ਗਾ ਵੀ ਤੂੜੀ ਤਾਂ ਚੱਲ ਪੈਂਦੀ ਆ, ਹੋਰ ਆਪਾਂ ਘਰੇ ਰੱਖਿਆ ਜਿਹੜਾ ਉਹਨੂੰ ਕੀ ਕੀ ਖੁਰਾਕ ਪਾ ਸਕਦੇ ਵਧੀਆ ਨਸਲ ਦਾ ਜੇ ਆਪਾਂ ਲੈ ਲਈਏ, ਪਿਓਰ ਕਰਨਾ ਹੋਵੇ?
ਹਾਂ, ਉਹਨੂੰ ਵੀਰੇ ਗਵਾਰਾ ਹੋ ਗਿਆ ਆ, ਹੁਣ ਮੂਹਰੇ ਗਵਾਰਾ ਹੀ ਸਟਾਉਣਾ ਸਾਰੇ ਬੱਕਰੀਆਂ, ਖੁਦਾਸੀ ਵੀ ਸਟਾਉਣਾ ਵੀਰੇ ਗਵਾਰਾ।
ਹਾਂ। ਅੱਛਾ ਜੀ।
ਗਵਾਰਾ ਲਾ ਲਾ, ਮੂੰਗਫਲੀ ਦਾ ਭੂ ਲਾ ਲਾ, ਪੱਤੀ ਲਾ ਲਾ, ਵਾ ਇਹੋ ਜਿਹੀਆਂ ਚੀਜ਼ਾਂ ਪਾਈ ਚੱਲ ਘਰੇ ਵੀਰੇ ਖੋਲੀਆਂ ਚ।
ਹਾਂ। ਹੂੰ। ਹਾਂ। ਠੀਕ ਆ। ਵੀ ਜਿਵੇਂ ਕਿ ਹੁਣ ਕੋਈ ਰੱਖੇ ਤੁਹਾਡੇ ਵਾਂਗੂ, ਜੇ ਕੋਈ ਕਹੇ ਵੀ ਮੈਂ ਵੀ ਚਾਰਨੀਆਂ ਨੇਗੀਆਂ ਬੱਕਰੀਆਂ, ਕਈ ਕਹਿੰਦੇ ਹੋਣਗੇ ਵੀ ਚਾਰਾ ਤਾਂ ਹੈ ਨਹੀਂਗਾ, ਵੀ ਚੱਲ ਘਰੀ ਰੱਖ ਲੈਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਬਾਹਰ ਨਿਕਲੋ ਕਿ ਨਹੀਂ?
ਹੂੰ ਹੂੰ ਉਹ ਵੀਰੇ ਚਾਰਾ ਹੁਣ ਮੇਰੀ ਗੱਲ ਸੁਣ, ਨਹਿਰ ਤੇ ਕੀ ਆ ਯਾਰ, ਕੇਰਾਂ ਬੱਕਰੀਆਂ ਘਰੋਂ ਖੋਲਦੇ, ਬੱਕਰੀਆਂ ਰੱਜ ਕੇ ਮੁੜਨਗੀਆਂ।
ਹਾਂ ਹਾਂ
ਲੈ ਹੁਣ ਤਾਂ ਗੱਲਾਂ ਮਾਰੀ ਜਾਣੀਆਂ ਨੇ, ਪੁਲ ਤੇ ਬੈਠੇ ਨੇ ਉੱਥੇ ਕਿਤੇ ਬੈਠੀ ਰੱਜ ਜਾਣਗੀਆਂ।
ਹਾਂ, ਵੀ ਇਹਨਾਂ ਦੇ ਮਗਰ ਫਿਰਨਾ ਪੈਂਦਾ ਨਾ ਪੈਂਦਾ ਸੰਘਰਸ਼ ਆ।
ਮਗਰ ਫਿਰ ਮਗਰ ਫਿਰਨਾ ਪੈਂਦਾ, ਸੰਘਰਸ਼ ਆ ਵੀਰੇ ਜ਼ਿੰਦਗੀ। ਹਾਂ
ਠੀਕ ਆ। ਹੋਰ ਦੇਖੋ ਹੁਣ ਤੁਹਾਡੀਆਂ ਬੱਕਰੀਆਂ ਸਾਰੀਆਂ ਦੇਖੋ ਚਰ ਚਰਦੀਆਂ ਨੇਗੀਆਂ, ਬਾਈ ਹੁਣੀ ਖੜੇ ਨੇਗੇ ਉਰੇ।
ਹਾਂ।
ਜਾਣੀ ਕਿ ਤੁਹਾਨੂੰ ਕਦੇ ਦਿੱਕਤ ਤਾਂ ਨਹੀਂ ਆਉਂਦੀ, ਕੋਈ ਪਰੇਸ਼ਾਨੀ ਆਉਂਦੀ ਹੋਵੇ?
ਨਾ ਵੀਰੇ, ਨਾ ਵੀਰੇ, ਜਮਾਂ ਹੀ ਨਹੀਂ।
ਆਰਾਮ ਰੂਮ ਤੁਸੀਂ ਕਿੱਥੇ ਕਰਦੇ ਹੋਗੇ ਫਿਰ, ਕਿੱਥੇ ਬਹਿ ਜਾਂਦੇ ਹੋਗੇ?
ਰਾਮ ਰੂਮ ਕਿੱਥੇ ਲੋਕ ਇੱਥੇ ਇਹ ਤਾਂ ਹਾੜਾ ਜਾਂ ਤਾਂ ਤੁਰ ਪਏ ਯਾਰ ਜੁੱਤੀਆਂ ਦੇ ਸਿਰ ਤੇ।
ਹਾਂ, ਤੜਕੇ ਤੋਂ ਜਦੋਂ ਤੁਰ ਪਏ <laughs> ਵੀ ਖੜਨਾ ਨਹੀਂ ਹੈ।
ਹੂੰ ਹਾਂ।
ਸਾਰਾ ਮਾਲ ਆਪਣਾ ਦੇਖ ਚੁੱਕੇ ਆਮਣੀ ਦਾ ਹਨਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ। ਇੱਧਰ ਤੁਸੀਂ ਦੇਖ ਲਓ। ਹੁਣ ਆਮਣੀ ਦੱਸ ਕੀ ਬੋਲਣਾ ਚਾਹ?
ਵੀਰੇ ਮੈਂ ਤਾਂ ਇਹੀ ਕਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਦੱਬ ਕੇ।
ਹਾਂ ਹਾਂ
ਜਿਹੜੀਆਂ ਆਉਣ ਵਾਲੀਆਂ ਵੀਡੀਓ ਨੇ ਵਧੀਆ ਵਧੀਆ ਸਾਰੀਆਂ ਇਹ ਚੈਨਲ ਤੇ ਆਇਆ ਕਰਨਗੀਆਂ। ਆਪਣੇ ਭਾਈ ਦਾ ਹੀ ਚੈਨਲ ਆ ਵੀਰੇ ਇਹ, ਦੱਬ ਕੇ ਹੁਣ ਵਧੀਆ ਵਧੀਆ ਵੀਡੀਓ ਵੀਰੇ ਇੱਥੇ ਹੀ ਪਾਇਆ ਕਰਾਂਗੇ।
ਹਾਂ ਹਾਂ ਸਾਰੀਆਂ ਬੱਕਰੀਆਂ ਵਾਲੀਆਂ ਵੀਡੀਓ ਹੋਰ ਵੀ ਆਪਣੇ ਜਿਹੜੇ ਯਾਰ ਮਿੱਤਰ ਨੇਗੇ ਲਵੇ ਲਾਉਣੇ ਦੇ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਾਂਗੇ। ਇਹ ਚੈਨਲ ਆਪਣਾ ਬੱਕਰੀਆਂ ਵਾਲਿਆਂ ਵੀਰਾਂ ਦਾ ਸਾਰਿਆਂ ਦਾ ਸਾਂਝਾ ਹੈਗਾ।
ਹਾਂ
ਇਹ ਤੇ ਆਪਾਂ ਸਾਰਿਆਂ ਦੀ ਵੀਡੀਓ ਪਾਉਣੀਆਂ ਨੇਗੇ, ਕਿਸੇ ਨਾਲ ਵਿਤਕਰਾ ਨਹੀਂਗਾ। ਸਾਰਿਆਂ ਕੋਲ ਟੌਪ ਟੌਪ ਦੀਆਂ ਬੱਕਰੀਆਂ ਨੇਗੀਆਂ, ਆਪਾਂ ਸਾਰਿਆਂ ਦੇ ਦਰਸ਼ਨ ਕਰਾਉਣੇ ਨੇਗੇ। ਤੁਸੀਂ ਵੀ ਸਬਸਕ੍ਰਾਈਬ ਕਰ ਲਓ ਬਸ ਚੈਨਲ ਨੂੰ, ਤੁਹਾਨੂੰ ਦਿਖਾਈ ਜਾਣੀਆਂ ਨੇਗੀਆਂ।
ਹਾਂ, ਦੱਬ ਕੇ ਵੀਰੇ।
ਬਾਕੀ ਜੇ ਕਿਸੇ ਨੇ ਲੈਣੀਆਂ ਹੋਣ,
ਉਹ ਦੇ ਦਾਂਗੇ, ਦੇ ਦਾਂਗੇ ਵੀਰੇ, ਬਸ ਸਬਸਕ੍ਰਾਈਬ ਕਰੋ ਪਹਿਲਾਂ ਇਹਨੂੰ।
ਹਾਂ
ਹਾਂ, ਦੇ ਦਾਂਗੇ, ਦੇ ਦਾਂਗੇ।
ਬਸ ਠੀਕ ਹੈ।